ਹਾਂਜੀ ਕੇਵਲ ਸਿੰਘ ਜੀ, ਕੀ ਕਹਿਣਾ ਚਾਹੋਗੇ? ਵਿਸਾਖੀ ਦਾ ਤਿਉਹਾਰ ਆ ਰਿਹਾ ਤੇ ਵਾਢੀਆਂ ਸ਼ੁਰੂ ਹੋ ਰਹੀਆਂ, ਪੂਰੇ ਪੰਜਾਬ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਸਾਰੇ ਪੰਜਾਬ ਨਿਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ASI Kewal Singh, incharge traffic ਐਜੂਕੇਸ਼ਨ ਸੈੱਲ, ਜ਼ਿਲ੍ਹਾ ਮੋਗਾ। ਦੇਸ਼ਾਂ ਵਿਦੇਸ਼ਾਂ ਸਾਰੇ ਪੰਜਾਬ ਸਮਾਜ ਤੇ ਸਾਰੇ ਪੰਜਾਬੀਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਨਾਲ ਹੀ ਹੱਥ ਬੰਨ੍ਹ ਕੇ ਬੇਨਤੀ ਪੰਜਾਬ ਨਿਵਾਸੀਆਂ ਨੂੰ ਕਿ ਬਾਈ ਜੀ, ਵਾਢੀ ਸ਼ੁਰੂ ਹੋ ਗਈ ਹੈ ਜੀ। ਪਲੀਜ਼ ਰਿਕਵੈਸਟ ਹੈ, ਜਿੰਨਾ ਵੀ ਮੇਰੇ ਕਿਸਾਨ ਭਰਾਵਾਂ ਦੇ ਟਰਾਂਸਫਾਰਮ ਲੱਗੇ ਨੇ ਖੇਤਾਂ ਦੇ ਵਿੱਚ, ਉਹਦੇ ਥੱਲਿਓਂ 5-5, 6-6 ਫੁੱਟ ਜਿਹੜੀ ਕਣਕ ਆ ਵੱਢ ਕੇ ਉਹ ਬਿਲਕੁਲ ਜਗ੍ਹਾ ਨੂੰ ਸਾਫ਼ ਕਰਕੇ ਉਹਨੂੰ ਚੰਗੀ ਤਰ੍ਹਾਂ ਨਾਲ ਕਹੀਆਂ ਨਾਲ ਗੁੱਡ ਦਿਓ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਔਰ ਇਸ ਤੋਂ ਵੀ ਜ਼ਰੂਰੀ ਮੇਰੇ ਉਸ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਪਿੰਡਾਂ ਦੇ ਵਿੱਚ ਕੋਈ ਕਬਾੜ ਦਾ ਸਮਾਨ ਲੈਣ ਜਾਂਦੇ ਹੈ ਜਾਂ ਕੋਈ ਹੋਰ ਭਾਂਡਾ ਟੀਂਡਾ ਵੇਚਣ ਜਾਂਦੇ ਹੈ। ਉਹਦਾ ਕਾਰਨ ਹੈ ਜੀ ਇੱਕ ਬਹੁਤ ਵੱਡਾ। ਉਹਨਾਂ ਨੂੰ ਬੇਨਤੀ ਕਿਉਂ ਹੈ? ਕਿਉਂਕਿ ਤਕਰੀਬਨ ਉਹਦੇ ਚੋਂ ਕਾਫੀ ਲੋਕ ਸਿਗਰਟਾਂ ਤੇ ਬੀੜੀਆਂ ਪੀਣ ਦੇ ਆਦੀ ਹੁੰਦੇ ਆ ਜੀ। ਉਹ ਜਦੋਂ ਪਿੰਡਾਂ ਨੂੰ ਜਾਂਦੇ ਆ ਨਾ, ਜਿਹੜੀਆਂ ਲਿੰਕ ਸੜਕਾਂ ਹੈ, ਉਹ ਰਾਹ 'ਚ ਪੀਂਦੇ ਜਾਂਦੇ ਜਾਂਦੇ ਉਹ ਜਦੋਂ ਬਿਲਕੁਲ ਥੋੜ੍ਹਾ ਹਿੱਸਾ ਰਹਿ ਜਾਂਦਾ, ਉਹਨੂੰ ਸਿੱਟ ਦਿੰਦੇ ਆ। ਤੇ ਜਿਹੜੀ ਲਿੰਕ ਰੋਡਾਂ ਨੇ, ਉਹਦੇ ਨਾਲ ਜਿਹੜਾ ਘਾਹ ਉਹ ਬਿਲਕੁਲ ਸੁੱਕਿਆ ਪਿਆ ਹੈ, ਉਹ ਤੋਂ ਵੀ ਬਹੁਤ ਵਾਰੀ ਅੱਗ ਲੱਗਣ ਦੇ ਕਾਰਨ ਬਣ ਜਾਂਦੇ ਆ। ਜਿਵੇਂ ਕਿ ਕੱਲ੍ਹ ਜਲਾਲਾਬਾਦ ਇਹ ਘਟਨਾ ਵਾਪਰੀ ਹੈ। ਦੇਖੋ ਜੀ, ਜਿਹੜੀ ਇਹ ਖੇਤੀ ਹੈ, ਇੱਕੋ ਇੱਕ ਜੱਟ ਹੈ ਜਿਹੜਾ ਆਪਦੀ ਫਸਲ ਨੂੰ ਤਾਲਾ ਨਹੀਂ ਲਾਉਂਦਾ। ਤੇ ਗੁਰੂ ਸਾਹਿਬ ਅੱਗੇ ਬੇਨਤੀ ਹੈ, ਮੇਰੇ ਮਾਲਕ ਅੱਗੇ, ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਜੱਟਾਂ ਦੀ ਇਸ ਖੇਤੀ ਨੂੰ ਸੁੱਖੀ ਸਾਂਦੀ ਉਹਨਾਂ ਦੇ ਘਰਾਂ 'ਚ ਪਹੁੰਚਾ, ਕਿਉਂਕਿ ਹਰੇਕ ਪਸ਼ੂ, ਪੰਛੀ, ਜੀਵ ਜੰਤੂ, ਹਰ ਇਨਸਾਨ ਨੂੰ ਅਨਾਜ ਦੀ ਜ਼ਰੂਰਤ ਹੈ। ਤੇ ਗੁਰੂ ਸਾਹਿਬ ਅੱਗੇ ਬੇਨਤੀ ਹੈ ਕਿ ਮਾਲਕਾ, ਮਿਹਰ ਭਰਿਆ ਹੱਥ ਰੱਖੀਂ, ਜੱਟਾਂ ਦੀ ਜਿਹੜੀ ਕਣਕ ਦੀ ਫਸਲ ਹੈ, ਇਹ ਸੁੱਖੀ ਸਾਂਦੀ ਉਹਨਾਂ ਦੇ ਘਰਾਂ ਪਹੁੰਚੇ, ਤਾਂ ਜੋ ਸਾਰਾ ਪੰਜਾਬ, ਸਾਰਾ ਦੇਸ਼, ਸਾਰਾ ਵਰਲਡ ਖੁਸ਼ਹਾਲ ਹੋਵੇ। ਕਿਉਂਕਿ ਜਦੋਂ ਅੱਗ ਲੱਗਦੀ ਹੈ ਨਾ ਜੀ, ਉਦੋਂ ਵੇਖਣ ਵਾਲਾ ਮਾਹੌਲ ਹੁੰਦਾ ਹੈ। ਮੇਰੇ ਨਾਲ ਇੱਕ ਦੋ ਵਾਰੀ ਮੈਂ ਘਟਨਾ ਤੇ ਗਿਆ, ਬੜੀ ਮੰਦੀ ਹਾਲਤ ਹੁੰਦੀ ਹੈ। ਔਰ ਕਿਸਾਨ ਵੀਰਾਂ ਨੂੰ ਬੇਨਤੀ ਹੈ, ਕਿਸਾਨ ਵੀਰੋ, ਜਿਨ੍ਹਾਂ ਦੇ ਘਰੇ ਆਪਣੇ ਪਾਣੀ ਵਾਲੇ ਸਪਰੇਅ ਵਾਲੇ ਵੱਡੇ ਪੰਪ ਹੈ, ਉਹਨਾਂ ਦੀਆਂ ਟੈਂਕੀਆਂ ਫੁੱਲ ਰੱਖੋ। ਜਿਨ੍ਹਾਂ ਕੋਲ ਭੂੰਡ ਹੈ, ਉਹਨਾਂ ਦੀਆਂ ਟੈਂਕੀਆਂ ਫੁੱਲ ਰੱਖੋ। ਜਿਨ੍ਹਾਂ ਵੀਰਾਂ ਦੇ ਘਰੇ ਜਨਰੇਟਰ ਲੱਗੇ ਹੈ, ਉਹ ਆਪਦੇ ਜਨਰੇਟਰਾਂ 'ਚ ਤੇਲ ਪਾ ਕੇ ਰੱਖੋ। ਜਿਹੜੀਆਂ ਸਬਮਰਸੀਬਲ ਮੋਟਰਾਂ ਲੱਗੀਆਂ ਘਰਾਂ ਦੇ ਵਿੱਚ, ਉਹਨਾਂ ਦੇ ਪੈਪ ਲਾ ਕੇ ਰੱਖੋ। ਤੇ ਜਿਹੜੇ ਕਿਸਾਨ ਵੀਰਾਂ ਕੋਲੇ ਤਵੀਆਂ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤਵੀਆਂ ਆਪਦੇ ਟਰੈਕਟਰਾਂ ਮਗਰ ਪਾ ਕੇ ਰੱਖੋ ਔਰ ਉਹਨਾਂ ਦਾ ਇੱਕ ਇੱਕ ਸੱਲ ਛੱਡ ਕੇ ਰੱਖੋ ਤੇ ਤੇਲ ਦੀਆਂ ਟੈਂਕੀਆਂ ਫੁੱਲ ਕਰਕੇ ਰੱਖੋ, ਤਾਂ ਜੋ ਰੱਬ ਨਾ ਕਰੇ ਕਿਤੇ ਕੋਈ ਅਣਸੁਖਾਵੀਂ ਘਟਨਾ ਵਾਪਰ ਜੇ, ਅਸੀਂ ਮਿੰਟੋ ਮਿੰਟੀ ਭੂੰਡ ਜਾਂ ਜਿਹੜੇ ਵੱਡੇ ਸਪਰੇਅ ਵਾਲੇ ਪੰਪ ਹੈ ਜਾਂ ਆਪਣੇ ਟਰੈਕਟਰ ਲੈ ਕੇ ਉਸ ਕਿਸਾਨ ਵੀਰ ਦੀ ਹੈਲਪ ਕਰ ਸਕੀਏ ਜਿੱਥੇ ਕੋਈ ਘਟਨਾ ਵਾਪਰੇ।
ਇਸ ਲਈ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਲੀਜ਼ ਆਪਣੇ ਖੇਤਾਂ ਦਾ ਖਿਆਲ ਰੱਖੋ, ਜ਼ਰੂਰ ਗੇੜਾ ਮਾਰੋ ਸਵੇਰ ਸ਼ਾਮ। ਉੱਥੇ ਕੋਈ ਜਿਹੜੀਆਂ ਸੁੱਚਾਂ ਨੇ ਮੇਨ ਆਪਣੇ ਟਰਾਂਸਫਾਰਮਰ ਦੀਆਂ, ਉਹ ਕੱਟ ਕੇ ਰੱਖੋ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਸਰਕਾਰ ਨੇ ਵਧੀਆ ਕਰਤਾ ਹੈ, ਤਕਰੀਬਨ ਦਿਨੇ ਲਾਈਟ ਨਹੀਂ ਜੀ ਆਉਂਦੀ ਹੁਣ, ਵਧੀਆ ਗੱਲ ਹੈ। ਰਾਤ ਨੂੰ ਤੁਸੀਂ ਆਪਦੀਆਂ ਪਾਣੀ ਦੀਆਂ ਟੈਂਕੀਆਂ ਵਗੈਰਾ ਭਰ ਲਿਆ ਕਰੋ ਔਰ ਖੇਤਾਂ ਦੇ ਵਿੱਚ ਵੀ ਜਿਹੜੀਆਂ ਆਪਣੀਆਂ ਪਾਣੀ ਵਾਲੀਆਂ ਖੇਲਾਂ, ਉਹਨਾਂ ਨੂੰ ਭਰ ਕੇ ਰੱਖੋ, ਤਾਂ ਜੋ ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਵਾਪਰੇ ਤਾਂ ਆਪਾਂ ਉਹਦਾ ਡਟ ਕੇ ਮੁਕਾਬਲਾ ਕਰ ਸਕੀਏ। ਪਰ ਗੁਰੂ ਸਾਹਿਬ ਅੱਗੇ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੇ ਮਾਲਕਾ, ਸਾਡੇ ਕਿਸਾਨ ਭਰਾਵਾਂ ਤੇ ਮਿਹਰ ਰੱਖੀਂ, ਇਹਨਾਂ ਦੀ ਫਸਲ ਸੁੱਖੀ ਸਾਂਦੀ ਇਹਨਾਂ ਦੇ ਘਰੇ ਜਾਵੇ ਤੇ ਇਹਨਾਂ ਦੇ ਪਰਿਵਾਰ ਖੁਸ਼ਹਾਲ ਹੋਣ। ਧੰਨਵਾਦ ਜੀ।